ਨਹੀਂ, ਉੱਥੇ ਤੁਹਾਡੇ ਸ਼ੋਅ ਹੀ ਨਹੀਂ ਹੋ ਰਹੀ ਇੱਥੇ।
ਹਾਂ ਸਰ, ਆਲਰੇਡੀ ਬੰਦ ਕਰਤੀ, ਕੱਲ੍ਹ ਸਵੇਰੇ ਬੰਦ ਕਰਤੀ।
ਥੋੜ੍ਹੇ ਥੋੜ੍ਹੇ ਸ਼ਾਟ ਮਾਰ।
ਤੁਹਾਡੇ ਇੱਥੇ ਸ਼ੋਅ ਨਹੀਂ। ਰਾਤ ਮੈਂ ਚੈੱਕ ਕੀਤਾ, ਰਾਤ ਉੱਨੀ ਟਿਕਟਾਂ ਵਿਕੇ, ਤਕਰੀਬਨ ਸੋਲਡ ਆਊਟ ਹੀ ਹੋਣ ਵਾਲਾ ਸੀ।
ਦੱਸਿਆ ਗਿਆ ਸੀ ਕਿ ਕਹਿੰਦੇ ਸੋਲਾਂ ਕੁ ਟਿਕਟਾਂ ਵਿਕ ਗਈਆਂ ਸੀ।
ਦੇਖ ਲਿਓ ਆਪਣੇ, ਇੱਕ ਵਾਰ ਚੈੱਕ ਕਰ ਲਿਓ ਆਪੇ ਹੀ।
ਸ਼ਾਰਟ ਹੈ,
ਹਾਂਜੀ ਹਾਂਜੀ, ਮੈਂ ਆ ਜਾਊਂਗਾ।
ਸ਼ਾਰਟ ਹੀ ਹੈ।
ਤੁਸੀਂ ਆਪਣੇ ਫੋਨ ਚੈੱਕ ਕਰ ਲਓ, ਇੱਕ ਵਾਰ ਚੈੱਕ ਕਰ ਲਓ।
ਚਲੋ ਜੇ ਤੁਸੀਂ ਚੁਕਾਈ ਤੇ ਵਧੀਆ ਗੱਲ ਹੈ, ਪਰ ਮੇਰੇ ਸਾਹਿਬ ਬੇਨਤੀ ਇਹ ਆ, ਅਸੀਂ ਫਿਲਮ ਨਹੀਂ ਚੱਲਣ ਦੇਣੀ ਕਿਸੇ ਹਾਲਤ ਵੀ।
ਨਹੀਂ ਸਰ ਜੀ, ਜੋ ਸ਼ੋਅ ਹੀ ਨਹੀਂ ਹੈਗਾ ਚਲਾਵਾਂਗੇ ਕਿਵੇਂ?
ਅੱਜ ਤਾਂ ਸਿਰਫ ਅਸੀਂ ਆਏ, ਸਿਰਫ ਇੰਨੇ ਕਿ ਸਾਡੇ ਸਟਾਫ ਹੀ ਆਇਆ।
ਹਾਂਜੀ ਹਾਂਜੀ।
ਸਾਨੂੰ ਤਾਂ ਕੱਲ੍ਹ ਨੂੰ ਕੋਈ ਜਥੇਬੰਦੀਆਂ ਵਾਲੇ ਉੱਠ ਕੇ ਜਾਂ ਦੂਜਾ ਕਰਨਗੇ। ਅਸੀਂ ਨਹੀਂ ਚਾਹੁੰਦੇ ਵੀ ਭਾਈਚਾਰਾ ਖਰਾਬ ਹੋਵੇ। ਬੜੇ ਵਧੀਆ ਮਤਲਬ ਸ਼ਾਂਤੀਪੂਰਵਕ ਸ਼ਹਿਰ ਚੱਲਦਾ, ਵੀ ਕੋਈ ਇੱਦਾਂ ਦਾ ਕੰਮ ਨਾ ਹੋਵੇ ਨਾ।
ਨਹੀਂ ਨਹੀਂ, ਅਸੀਂ ਚਲਾ ਹੀ ਨਹੀਂ ਰਹੇ, ਤੁਸੀਂ ਆਪ ਚੈੱਕ ਕਰ ਲਓ, ਕੋਈ ਦਿੱਕਤ ਨਹੀਂ।
ਇਹਦਾ ਬਿਲਕੁਲ ਹੀ ਮਤਲਬ ਬਿਲ- ਅਸੀਂ ਪੰਜ ਮੁੰਡੇ ਲਾਤੇ, ਜੇ ਟਿਕਟਾਂ ਪਰਚੇਜ ਕਰਕੇ ਚੈੱਕ ਕਰ ਲੈਣਗੇ। ਅਸੀਂ ਤੁ- ਤੁਹਾਨੂੰ ਨਹੀਂ ਪਰੇਸ਼ਾਨ ਕਰਨਾ ਵੀ ਅਸੀਂ ਆ ਕੇ ਵਾਰ-ਵਾਰ ਮਤਲਬ ਕੋਈ ਬੰਦਾ ਵੜੇ ਜਾ।
ਸਰ, ਕੋਈ ਤੁਸੀਂ ਟੈਨਸ਼ਨ
ਅਸੀਂ ਪੰਜ ਮੁੰਡੇ ਲਾਤੇ ਪੱਕੇ ਵੀ ਤੁਸੀਂ ਟਿਕਟਾਂ ਪਰਚੇਜ ਕਰਨੀਆਂ ਤੇ ਸਾਰੀਆਂ ਤੁਹਾਡੀਆਂ ਉਹ ਜਿਹੜੀਆਂ ਹੈਗੀਆਂ ਨੇ ਅਹ, ਸਕਰੀਨਾਂ ਚੈੱਕ ਕਰਦੇ ਰਹਿਣਗੇ ਤੇ ਚਲਾਊਗਾ ਫਿਰ ਅਸੀਂ ਇੱਕ ਮਿੰਟ 'ਚ ਇਕੱਠੇ ਹੋ ਜਾਣਾ।
ਸਰ, ਤੁਸੀਂ ਜੋ ਮਰਜ਼ੀ ਚੈੱਕ ਕਰ ਲਿਓ।
ਫੋਨ ਤੇ ਅੱਜ ਕੱਲ੍ਹ ਕਰਨਾ ਸੌਖਾ ਹੀ ਆ।
ਸਾਡੇ ਵੱਲੋਂ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ, ਨਾ ਤਾਂ ਅਸੀਂ ਲਾਈ ਹੈ, ਨਾ ਹੀ ਲੱਗਣੀ ਹੈ, ਇਹ ਕਨਫਰਮ ਹੈ।
ਚਲੋ ਜੇ ਨਾ ਲਾਓਗੇ ਤਾਂ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਬਾਕੀ ਤੁਸੀਂ ਆਪਦੇ ਸਭ ਚੈੱਕ ਕਰ ਲਓ, ਕੋਈ ਦਿੱਕਤ ਨਹੀਂ ਹੈ। ਮੈਂ ਉਹ ਖੋਲ ਰਿਹਾ, ਨਹੀਂ ਖੁੱਲ ਰਿਹਾ, ਇੰਟਰਨੈਟ ਚੱਲ ਨਹੀਂ ਪਿਆ।
ਉਹਦੇ ਨੈੱਟ ਦੀ ਸਮੱਸਿਆ
ਹਾਂਜੀ ਹਾਂਜੀ
ਉਹ ਸਾਰੀ ਚੱਲਦੀ ਉਹਨਾਂ ਦੀ
ਚਲੋ ਸਾਨੂੰ ਥੋੜਾ ਸਕਰੀਨਾਂ ਚੈੱਕ ਕਰਾ ਦਿਓ, ਦੋ ਚਾਰ ਬੰਦੇ ਵਾਲੇ ਚੱਲ ਜਾਣਗੇ, ਜ਼ਿਆਦਾ ਨਹੀਂ।
ਹਾਂਜੀ, ਦੋ ਤਿੰਨ ਬੰਦੇ ਆ ਜਾਓ, ਕੋਈ ਚੱਕਰ ਨਹੀਂ।
ਉਹ ਚੱਲ ਰਹੀ ਹੈ।
ਹਾਂ।
ਚੱਲ ਹੀ ਰਹੀ, ਨਹੀਂ ਚੱਲ ਨਹੀਂ ਰਹੀ ਉਹ
ਹੁਣ ਆਹੀ ਮੂਵੀ ਚੱਲ ਰਹੀ ਸਰ, ਆਹ ਸ਼ਡਿਊਲ ਹੈ ਅੱਜ ਦਾ।
ਆ ਦੇਖੋ ਨਾ, ਇਹ ਵੱਖਰੀ ਐਡ ਪਾਈ ਇਹਨਾਂ ਨੇ, ਇੱਕ ਵੱਖਰੀ ਐਡ ਪਾਈ ਆ, today at only ninety-nine and cinema now.
ਮੂਵੀ, ਚੱਲ ਹੀ ਨਹੀਂ ਰਹੀ। ਪ੍ਰਧਾਨ ਜੀ, ਆਪਾਂ ਨੂੰ ਸ਼ੋਰਿਟੀ ਦੇ ਜਾਂਦੇ ਵੀ ਨਹੀਂ ਚੱਲ ਰਹੀ, ਫਿਰ ਕਾਹਦੇ ਲਈ ਆਪਾਂ
ਠੀਕ ਹੈ।
ਇਹਨੂੰ ਚਲਾਉਣ ਵਾਸਤੇ ਆ ਦੇਖੋ।
ਤਾਂ ਤੁਹਾਨੂੰ ਲੱਗਦਾ ਵੀ ਸ਼ਾਇਦ ਇੱਥੇ ਚੱਲ ਰਹੀ ਹੋਣੀ ਹੈ ਜੀ ਮੂਵੀ?
ਹਾਂਜੀ, ਨਹੀਂ ਅਸੀਂ ਚੈੱਕ ਕਰਵਾ ਲੈਂਦੇ ਹਾਂ ਜੀ।
ਤੁਹਾਨੂੰ ਲੱਗਦਾ ਇੱਥੇ ਮੂਵੀ ਚੱਲ ਰਹੀ ਹੈ? ਹੂੰ
ਜੇ ਚੱਲੇਗੀ ਮੂਵੀ, ਅਸੀਂ ਪੰਜ ਮੁੰਡਿਆਂ ਦੀ ਮੁਲਾਜ਼ਮਾਂ ਦੀ ਡਿਊਟੀਆਂ ਲਾਤੀਆਂ ਨੇ ਬਕਾਇਦਾ, ਟਿਕਟਾਂ ਪਰਚੇਜ ਕਰਕੇ ਸਾਰੀਆਂ ਜਿਹੜੀਆਂ ਉਹ ਸਕਰੀਨਾਂ ਚੈੱਕ ਕਰਨਗੇ।
ਹੂੰ ਜੀ
ਜੇ ਕਰਨਗੇ, ਅਸੀਂ ਫਿਲਮ ਕਿਸੇ ਹਾਲਤ ਨਹੀਂ ਚੱਲਣ ਦਿਆਂਗੇ, ਕਿਸੇ ਹਾਲਤ ਵੀ, ਕੁਝ ਵੀ ਕਰਨਾ ਪਵੇ। ਅਸੀਂ ਨਹੀਂ ਚਾਹੁੰਦੇ ਕੋਈ ਵੀ ਜਿਹੜਾ ਭਾਈਚਾਰਾ ਖਰਾਬ ਹੋਵੇ।
ਜੀ
ਤੇ ਵਧੀਆ ਗੱਲ ਹੈ ਜੇ ਇਹਨਾਂ ਨੇ ਕਿਹਾ ਵੀ ਨਹੀਂ ਚਲਾਉਂਦੇ, ਜੇ ਇਨਸ਼ੋਰ ਕਰਦੇ ਨੇ, ਸਾਨੂੰ ਕਿਹੜਾ ਵੀ ਇਹ ਗੱਲ ਵੀ ਆ ਕੇ ਇੱਥੇ ਬੈਠੇ ਰਹੀਏ।
ਤੁਸੀਂ ਸਰ ਜੋ ਹੁਣ ਚੈੱਕ ਕਰਨਾ ਕਰੰਟ, ਹੁਣ ਚੈੱਕ ਕਰੋ ਜੋ ਚੱਲ ਰਹੀ ਮੂਵੀ, ਕੋਈ ਦਿੱਕਤ ਨਹੀਂ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ, ਅਸੀਂ ਭੇਜ ਦਿੰਦੇ ਹਾਂ। ਜਾਓ ਵੀ ਬ- ਆਹ ਭੇਜ ਆਪਣੇ ਮੁੰਡੇ।
ਹਾਂ।
ਜਾ ਚੱਲ ਬੰਦੇ।
ਆ ਜਾ ਜਾ। ਬੜਾ ਵਿਰੋਧ ਹੋ ਰਿਹਾ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲ ਲਾਈ ਜਾ ਰਹੀ ਹੈ ਫਿਲਮ ਫਿਰ?
ਹਲੋ।
ਠੀਕ ਹੈ ਜੀ।
ਆ ਕਰੇ ਹੁਣ। ਹਾਂਜੀ।
ਤੁਹਾਡੇ ਤੁਹਾਡੇ ਵੱਲੋਂ ਲਾਈ ਜਾ ਰਹੀ ਹੈ ਮੂਵੀ ਇੱਥੇ ਸਿਨੇਮਾ ਦੇ ਵਿੱਚ ਹੀ?
ਹਾਂਜੀ ਹਾਂਜੀ।
ਨਹੀਂ।
ਤਾਂ ਮੈਨੇਜਰ ਸਾਹਿਬ ਇੱਥੇ ਆਏ ਸੀ, ਉਹਨਾਂ ਵੱਲੋਂ।